ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੱਸਣ ਲੱਗੀ ਹਾਂ ਵੀ ਇੱਕ ਜੱਟ ਸਿੱਖ ਹੁੰਦਾ, ਉਹਦੇ ਪੰਜ ਪੁੱਤਰ ਹੁੰਦੇ ਆ। ਚਾਰ ਪੁੱਤਰ ਤਾਂ ਉਹਦੇ ਪੜ੍ਹੇ ਲਿਖੇ ਹੁੰਦੇ ਆ ਅਤੇ ਇੱਕ ਪੁੱਤਰ ਉਹਦਾ ਅਨਪੜ੍ਹ ਹੁੰਦਾ। ਜਿਹੜੇ ਚਾਰ ਪੁੱਤਰ ਹੁੰਦੇ ਆ, ਉਹ ਬਹੁਤ ਪੜ੍ਹੇ ਲਿਖੇ ਹੁੰਦੇ ਆ। ਉਹਨਾਂ ਦੇ ਵਿੱਚੋਂ ਇੱਕ ਤਾਂ ਵਕੀਲ ਹੁੰਦਾ, ਇੱਕ ਡਾਕਟਰ ਹੁੰਦਾ, ਇੱਕ ਪੁਲਿਸ 'ਚ ਹੁੰਦਾ, ਇੱਕ ਪੱਤਰਕਾਰ ਹੁੰਦਾ ਅਤੇ ਇੱਕ ਜਿਹੜਾ ਅਨਪੜ੍ਹ ਹੁੰਦਾ, ਉਹ ਜਮਾਂ ਹੀ ਵਿਚਾਰਾ ਅਨਪੜ੍ਹ ਹੀ ਆ, ਉਹ ਕੁਛ ਵੀ ਨਹੀਂ ਪੜ੍ਹਿਆ ਹੁੰਦਾ। ਅਤੇ ਉਹ ਨਾਮ ਵੀ ਜਿਹੜਾ ਜੱਟ ਸਿੱਖ ਸੀਗਾ, ਉਹਦੀ ਇੱਜ਼ਤ ਬਹੁਤ ਬਰਕਰਾਰ ਸੀ, ਬਹੁਤ ਵਧੀਆ ਬੰਦਾ ਸੀ, ਸਾਰਿਆਂ ਦਾ ਕੰਮ ਧੰਦਾ ਅੱਗੇ ਹੋ ਕੇ ਕਰਦਾ ਸੀ। ਇੱਕ ਦਿਨ ਕਿਤੇ ਉਹ ਸੱਥ ਦੇ ਵਿੱਚ ਬੈਠੇ ਹੋਏ ਕੋਈ ਬਦਮਾਸ਼ ਆਏ ਅਤੇ ਉਹਦੀ ਖਿੱਚ ਧੂਹੀ ਕੀਤੀ ਗਈ ਅਤੇ ਉਹਨੂੰ ਮੰਦਾ ਚੰਗਾ ਬੋਲਿਆ ਗਿਆ ਅਤੇ ਸਾਰੇ ਉਹਦੇ ਕੰਨੀ ਵੇਖਦੇ ਰਹੇ ਅਤੇ ਸਾਰਿਆਂ ਦੇ ਸਾਹਮਣੇ ਉਹਦੀ ਇੰਨੀ ਇਨਸਲਟ ਕੀਤੀ ਗਈ ਕਿ ਉਹ ਬੰਦਾ ਆਪਦੇ ਮਨ ਦੇ ਵਿੱਚ ਮਹਿਸੂਸ ਕਰਦਾ ਵੀ ਮੇਰੇ ਪੁੱਤ ਇੰਨੇ ਆ ਤਕੜੇ ਅਤੇ ਮੈਂ ਤਾਂ ਇਹਨਾਂ ਤੋਂ ਐਂ ਕੁਛ ਕਰਾ ਲੂੰਗਾ। ਅਤੇ ਉਹ ਜਦੋਂ ਸਾਰੇ ਜਣੇ ਕਹਿੰਦੇ ਵੀ ਆਪਾਂ ਚਲੋ ਤੁਹਾਡੇ ਪੁੱਤ ਪੜ੍ਹੇ ਲਿਖੇ, ਆਪਾਂ ਉਹਨਾਂ ਨੂੰ ਬੁਲਾ ਲੈਂਦੇ ਹਾਂ। ਉਹ ਆ ਉਹਨਾਂ ਪੁੱਤਰਾਂ ਨੂੰ ਬੁਲਾਉਂਦੇ ਆ। ਜਦੋਂ ਵਕੀਲ ਆਉਂਦਾ, ਵਕੀਲ ਨੂੰ ਕਹਿੰਦੇ ਵੀ ਆਹ ਗੱਲ ਐਂ ਹੋ ਗਈ ਵੀ ਐਂ ਕਰਕੇ ਤੇਰੇ ਪਿਤਾ ਨਾਲ ਆਹ ਵਾਪਰੀ ਆ। ਉਹ ਕਹਿੰਦੇ ਵੀ ਬਾਪੂ, ਇਹਦੇ ਵਿੱਚ ਤਾਂ ਤੇਰੀ ਖਿੱਚਾ ਧੂਈ ਕੁਛ ਨਹੀਂ ਹੋਈ, ਇਹਦੇ ਵਿੱਚ ਤਾਂ ਤੇਈ ਦਾ ਕੇਸ ਵੀ ਨਹੀਂ ਬਣ ਸਕਦਾ ਅਤੇ ਚੁੱਪ ਕਰਕੇ ਹੀ ਬੈਠ ਜਾ। ਅਤੇ ਦੂਜਾ ਉਹਨੂੰ ਡਾਕਟਰ ਨੂੰ ਆਖੇ ਵੀ ਤੂੰ ਕੋਈ ਰਿਪੋਰਟ ਬਣਾ ਦੇ, ਕਿਸੇ ਨਾ ਕਿਸੇ ਹਿਸਾਬ ਇਹਨਾਂ 'ਤੇ ਕੋਈ ਆਪਾਂ ਕਾਰਵਾਈ ਕਰੀਏ। ਉਹ ਕਹਿੰਦਾ ਜਦੋਂ ਰਿਪੋਰਟ ਬਣਦੀ ਨਹੀਂ, ਮੈਂ ਕਿਵੇਂ ਬਣਾ ਦਾਂ, ਡਾਕਟਰ ਕਹਿੰਦਾ। ਫਿਰ ਉਹਨਾਂ ਨੇ ਉਹਨੂੰ ਦੂਜੇ ਨੂੰ ਸੱਦਿਆ ਜਿਹੜਾ ਪੱਤਰਕਾਰ ਸੀਗਾ। ਪੱਤਰਕਾਰ ਨੂੰ ਕਹਿੰਦੇ ਵੀ ਤੂੰ ਨਾ ਐਂ ਕਰ ਵੀ ਖਬਰ ਲਾ ਦੇ ਕਸਮੀ ਅਤੇ ਤਾਂ ਕਿ ਸਾਰੇ ਇਹਨਾਂ ਨੂੰ ਆਪਾਂ ਫੜ ਕੇ ਇਹਨਾਂ ਦੀ ਝੰਜੋਲਾ ਝੰਜਾਲੀ ਕਰਾਂਗੇ। ਉਹ ਕਹਿੰਦਾ ਖਬਰ ਲੱਗਦੀ ਨਹੀਂ, ਇਹਦੇ ਵਿੱਚ ਕੀ ਆ, ਕੁਛ ਵੀ ਨਹੀਂ, ਮੈਂ ਕੀ ਕਰ ਸਕਦਾ। ਅਤੇ ਫਿਰ ਉਹਦੇ ਵਿੱਚੋਂ ਇੱਕ ਜਿਹੜਾ ਪੁਲਿਸ ਵਾਲਾ ਸੀਗਾ, ਉਹਨੂੰ ਬੁਲਾਇਆ ਗਿਆ। ਪੁਲਿਸ ਵਾਲੇ ਨੂੰ ਕਹਿੰਦੇ ਵੀ ਤੂੰ ਕੁਛ ਨਾ ਕੁਛ ਕਰ ਵੀ ਇਹਨਾਂ ਨੂੰ ਖਿੱਚਾ ਧੂਹੀ ਤਾਂ ਆਪਾਂ ਕਰਾਈਏ, ਕੁੱਟਾ ਮਾਰੀ ਤਾਂ ਕਰਾਈਏ। ਉਹ ਆਂਹਦਾ ਵੇਖ ਬਾਪੂ, ਇਹਦੀ ਜੇ ਤਾਂ ਤੂੰ ਹੱਡੀ ਬੋਟੀ ਤੇਰੀ ਤੋੜੀ ਹੁੰਦੀ, ਫਿਰ ਤਾਂ ਪੱਚੀ ਛੱਬੀ ਲਾ ਕੇ ਇਹਨੂੰ ਅੰਦਰ ਸਿੱਟ ਲੈਂਦੇ ਅਤੇ ਚੱਲ ਇਹਨਾਂ ਨੂੰ ਕੁੱਟਾ ਮਾਰੀ ਕਰ ਲਏ, ਹੁਣ ਤਾਂ ਕੁਛ ਬਣਦਾ ਹੀ ਨਹੀਂ। ਉਹਨਾਂ ਨੇ ਚਾਰਾਂ ਨੇ ਹੀ ਬਾਪੂ ਦੀ ਕੋਈ ਇੱਜ਼ਤ ਨਾ ਸਮਝੀ ਅਤੇ ਨਾ ਹੀ ਕੋਈ ਉਹਦੇ 'ਤੇ ਕੋਈ ਕਾਰਵਾਈ ਕੀਤੀ। ਅਤੇ ਜਿਹੜਾ ਚੌਥਾ ਸੀਗਾ, ਅਨਪੜ੍ਹ ਸੀਗਾ, ਉਹ ਕਿਸੇ ਕਾਰਨਾਂ ਕਰਕੇ ਬਾਹਰ ਗਿਆ ਹੋਇਆ ਸੀ। ਜੇ ਉਹ ਮੌਕੇ 'ਤੇ ਹੁੰਦਾ ਤਾਂ ਆਹ ਮਸਲਾ ਹੋਣਾ ਹੀ ਨਹੀਂ ਸੀ। ਉਹ ਜਦੋਂ ਚੌਥਾ ਪੰਜਵਾਂ ਆਇਆ ਘਰੇ, ਉਹਨੇ ਕਿਸੇ ਰਸਤੇ 'ਚ ਆਉਂਦਿਆਂ ਨੇ ਦੱਸਤਾ ਵੀ ਤੇਰੇ ਪਿਓ ਦੀ ਬੇਇੱਜ਼ਤੀ ਬਹੁਤ ਕੀਤੀ ਹੈ, ਤੇਰਾ ਪਿਓ ਅੰਦਰ ਵੜਿਆ ਬੈਠਾ।
ਉਹਨੇ ਜਾ ਕੇ ਆਪਦੇ ਪਿਓ ਨੂੰ ਆਂਹਦਾ, ਪਾਪਾ, ਕੀ ਗੱਲ ਹੋ ਗਈ? ਉਹਨੇ ਸਾਰੀ ਗੱਲ ਜਦੋਂ ਦੱਸੀ ਤੇ ਉਹਨੇ ਚੱਕੀ ਡਾਂਗ ਤੇ ਜਾ ਕੇ ਉਹਦੇ ਜਿਉਂ ਜੰਦਰੀਆਂ ਉਹਨੇ ਡਾਂਗਾਂ 'ਤੇ ਕੁੱਟੀ ਗਿਆ, ਕੁੱਟੀ ਗਿਆ, ਤੇ ਜਿੰਨਾ ਚਿਰ ਉਹ ਉਹ ਆਂਹਦਾ ਵੀ ਮੈਂ ਤਾਂ ਮਾਫੀ ਮੰਗ ਲੂੰਗਾ, ਉਹਨੂੰ ਫਿਰ ਧੂਈ ਆਇਆ, ਧੂਈ ਆਇਆ ਤੇ ਧੂ ਕੇ ਲਿਆ ਕੇ ਤੇ ਆਂਹਦਾ, ਲੈ ਮਾਫੀ ਮੰਗ ਮੇਰੇ ਪਿਓ ਤੋਂ। ਫਿਰ ਉਹਨੇ ਉਹ ਮਾਫੀ ਮੰਗੀ ਤਾਂ ਸਾਰਿਆਂ ਦੇ ਵਿੱਚ ਉਹਦੀ ਇੱਜ਼ਤ ਬਣ ਗਈ। ਉਸ ਅਨਪੜ੍ਹ ਮੁੰਡੇ ਨੇ ਇੱਜ਼ਤ ਬਣਾਤੀ ਉਹਦੀ ਤੇ ਉਹਦੀ ਇੱਜ਼ਤ ਬਰਕਰਾਰ ਹੋ ਗਈ। ਸਾਰੇ ਕਹਿਣ ਲੱਗ ਗਏ, ਵੇਖ ਇਹਦਾ ਮੁੰਡਾ ਕਿੰਨਾ ਤਕੜਾ ਵਗਿਆ। ਤਾਂ ਬਾਬੇ ਨੇ ਪਤਾ ਕੀ ਕੀਤਾ? ਬਾਬੇ ਨੇ ਨਾ ਆਪਦੀ ਸੋਟੀ ਦੇ ਉੱਤੇ ਇੱਕ ਪੋਸਟਰ ਲਿਖ ਕੇ ਲਾ ਲਿਆ। ਉਹਦੇ ਉੱਤੇ ਲਿਖ ਲਿਆ ਵੀ ਮੇਰੇ ਚਾਰੇ ਪੜ੍ਹੇ ਲਿਖੇ ਲੈ ਲਓ ਤੇ ਮੈਨੂੰ ਤਾਂ ਇੱਕ ਅਨਪੜ੍ਹ ਹੀ ਦੇ ਦਿਓ। ਇਸ ਤੋਂ ਇਹੀ ਆ ਵੀ ਅਨਪੜ੍ਹ ਜਿਹੜਾ ਸੀਗਾ, ਉਹਨੇ ਉਹਦੀ ਇੱਜ਼ਤ ਬਣਾ ਕੇ ਰੱਖੀ, ਜਿਹੜੇ ਪੜ੍ਹੇ ਲਿਖੇ ਆ ਉਹ ਬੇਵਕੂਫ ਦੇ ਬੇਵਕੂਫ ਹੀ ਰਹਿ ਗਏ।